ਅਨਸਰਾਂ ਤੇ ਨੱਥ ਪਾਉਣ ਦੀ ਮੁਹਿੰਮ ਵਿੱਚ ਏਸੀਪੀ ਸਾਊਥ ਅਤੇ ਐਸਐਚਓ ਸੁਲਤਾਨਵਿੰਡ ਦੀ ਟੀਮਾਂ ਨੇ ਇੱਕ ਗਿਰੋਹ ਕਾਬੂ ਕੀਤਾ ਹੈ। ਇਹ ਗਿਰੋਹ ਪਿਛਲੇ 1 ਮਹੀਨੇ ਤੋਂ ਤਿੰਨ ਜ਼ਿਲ੍ਹਿਆਂ ਵਿੱਚ ਐਕਟਿਵ ਸੀ, ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿੱਚ। ਇਹ ਵੱਖ-ਵੱਖ ਗੱਡੀਆਂ ਨੂੰ ਚੋਰੀ ਕਰਕੇ, ਇੱਕ ਐਸਟੀਮੇਟਿਡ 18 ਗੱਡੀਆਂ ਇਹਨਾਂ ਨੇ ਚੋਰੀ ਕੀਤੀਆਂ ਨੇ ਪਿਛਲੇ 1 ਮਹੀਨੇ ਵਿੱਚ ਤੇ ਇਹਨਾਂ ਨੂੰ ਡਿਸਮੈਂਟਲ ਕਰਕੇ ਇਹਨਾਂ ਦੇ ਸਪੇਅਰ ਪਾਰਟਸ ਅੱਗੇ ਵੇਚ ਦਿੰਦੇ ਸਨ ਜਾਂ ਫਿਰ ਬਾਕੀ ਸਾਰੇ ਪਾਰਟਸ ਅੱਗੇ ਸਕ੍ਰੈਪ ਡੀਲਰਸ ਨੂੰ ਵੇਚ ਦਿੰਦੇ ਸਨ। ਇਹਦੇ ਵਿੱਚ ਇਹ ਦੱਸਣਾ ਚਾਹਾਂਗੀ ਕਿ ਇਹ ਸਾਰਿਆਂ ਦੇ ਬੈਕਗਰਾਉਂਡ ਕੋਈ ਮਕੈਨਿਕ ਹੈ, ਕੋਈ ਡੈਂਟਿੰਗ ਪੇਂਟਿੰਗ ਸ਼ਾਪ ਵਿੱਚ ਕੰਮ ਕੀਤਾ ਹੈਗਾ ਕਿਸੇ ਨੇ ਅਤੇ ਸਕ੍ਰੈਪ ਡੀਲਰਸ ਹਨ। ਇਹ ਸਵੇਰ ਦੇ ਟਾਈਮ ਤੇ ਰੈਕੀ ਕਰਦੇ ਸਨ। ਇਹਨਾਂ ਦੇ ਰੈਕੀ ਕਰਨ ਵਾਲੇ ਵਹੀਕਲਸ ਵੀ ਰਿਕਵਰ ਹੋ ਗਏ ਨੇ ਅਤੇ ਰਾਤ ਦੇ ਟਾਈਮ ਇਹ ਚੋਰੀਆਂ ਨੂੰ ਅੰਜਾਮ ਕਰਕੇ ਗੋਡਾਊਨ ਵਿੱਚ ਡਿਸਮੈਂਟਲ ਕਰਕੇ ਅੱਗੇ ਟਰਾਂਸਪੋਰਟ ਕਰ ਦਿੰਦੇ ਸਨ। ਇਹਦੇ ਵਿੱਚ ਇੱਕ ਇਹ ਬੜਾ ਪੇਨਸਟੇਕਿੰਗ ਆਪਰੇਸ਼ਨ ਸੀ, ਕਿਉਂਕਿ ਇਹਦੇ ਵਿੱਚ ਅਸੀਂ ਸਾਰੇ ਲਿੰਕੇਜਸ ਨੂੰ ਅਰੈਸਟ ਕੀਤਾ ਹੈ, ਜਿਵੇਂ ਕਿ ਰੈਕੀ ਕਰਨ ਵਾਲੀ ਪਾਰਟੀ, ਚੋਰ, ਅੱਗੇ ਟਰਾਂਸਪੋਰਟ ਜਿਹੜੇ ਕਰਦੇ ਸੀਗੇ ਸਕ੍ਰੈਪ ਡੀਲਰਾਂ ਨੂੰ, ਸਪੇਅਰ ਪਾਰਟਸ ਦੀਆਂ ਦੁਕਾਨਾਂ ਨੂੰ ਅਤੇ ਜਿਹੜੇ ਸਕ੍ਰੈਪ ਡੀਲਰਸ ਨੇ, ਸਾਰਿਆਂ ਨੂੰ ਅਸੀਂ ਕੀਤਾ ਹੈ ਕਾਬੂ। ਇਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ ਤਕਰੀਬਨ 18 ਗੱਡੀਆਂ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਉਹਨਾਂ ਦੇ ਇੰਜਨ, ਸਪੇਅਰ ਪਾਰਟਸ ਆਦਿ, ਹੋਂਡਾ ਸਿਟੀ, ਇੱਕ ਸਪਲੈਂਡਰ ਮੋਟਰਸਾਈਕਲ, ਦੋ ਛੋਟੇ ਹਾਥੀ ਅਤੇ ਜਿਹੜੇ ਇਹ ਇਕਵਿਪਮੈਂਟਸ ਯੂਜ਼ ਕਰਦੇ ਸੀਗੇ ਇਸ ਨੂੰ ਅੰਜਾਮ ਦੇਣ ਲਈ, ਜਿਵੇਂ ਕਿ ਗੈਸ ਕਟਰਸ।
ਇਹ ਵੇਚਦੇ ਕਿੱਥੇ ਸੀ ਮੈਮ ਮਾਲ, ਜਿਹੜਾ ਸਾਰਾ ਸਮਾਨ ਜਦੋਂ ਇਹ ਸਾਰਾ ਤੋੜ ਦਿੰਦੇ ਸੀ, ਕਿੱਥੇ ਸੇਲ ਕਰਦੇ ਸੀ, ਕਿਹੜੇ ਡੀਲਰ ਸੀ?
ਇਹ ਬੇਸਿਕਲੀ ਜੋ ਚੋਰੀ ਕਰਕੇ ਲੈ ਕੇ ਆਉਂਦੇ ਸੀ, ਇਹ ਰਾਤ ਦੇ ਹਨੇਰੇ ਦੇ ਅੰਦਰ ਆਪਣੇ ਗੋਡਾਊਨ ਵਿੱਚ ਪਾਉਂਦੇ ਸੀ। ਆਸ-ਪਾਸ ਦੇ ਲੋਕਾਂ ਨੂੰ, ਜਿਹੜੇ ਹੋਰ ਗੋਡਾਊਨ ਓਨਰ ਸੀ ਤੇ ਜਿਹੜੇ ਇਹਨਾਂ ਦਾ ਲੈਂਡਲੋਰਡ ਸੀ, ਉਹਨਾਂ ਨੂੰ ਇਹਨਾਂ ਨੇ ਕਿਹਾ ਹੋਇਆ ਸੀਗਾ ਕਿ ਇਹ ਆਥੋਰਾਈਜ਼ਡ ਲੈਜੀਟੀਮੇਟ ਜਿਹੜੀ ਲੋਨ ਡਿਫਾਲਟਰ ਗੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਡਿਸਮੈਂਟਲ ਕਰਦੇ ਨੇ। ਉਹ ਤੋਂ ਬਾਅਦ ਇਹਨਾਂ ਨੇ ਆਪਣੇ ਦੋ ਛੋਟੇ ਹਾਥੀ ਰੱਖੇ ਹੋਏ ਸੀ, ਜਿਹਦੇ ਵਿੱਚ ਇਹ ਆਪਣੇ ਸਾਰੇ ਸਪੇਅਰ ਪਾਰਟਸ ਪਾ ਕੇ, ਜਿਹੜੇ ਕਿ ਅਸੀਂ ਅਗੇਨ ਰਿਕਵਰ ਕਰ ਲਏ ਨੇ, ਅੱਗੇ ਵੱਖ-ਵੱਖ ਸਕ੍ਰੈਪ ਡੀਲਰਾਂ ਨੂੰ ਵੇਚਦੇ ਸੀ। ਇਹਦੇ ਵਿੱਚ ਜਿਹੜੇ ਵੀ ਸਕ੍ਰੈਪ ਡੀਲਰ ਦੀ ਸ਼ਮੂਲੀਅਤ ਪਾਈ ਗਈ ਹੈ, ਸਾਰਿਆਂ ਨੂੰ ਅਰੈਸਟ ਕਰਕੇ ਸਾਰਿਆਂ ਦੇ ਗੋਡਾਊਨਸ ਤੇ ਰੇਡ ਕਰਕੇ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ ਤਕਰੀਬਨ 6 ਗੋਡਾਊਨਸ ਤੋਂ ਅਸੀਂ ਸਾਰੀ ਰਿਕਵਰੀਜ਼ ਇਫੈਕਟ ਕੀਤੀਆਂ ਨੇ।
ਮੈਡਮ, ਇਹ ਨਸ਼ੇ ਦੇ ਆਦੀ ਨੇ?
ਕਿਹੜੇ ਕਿਹੜੇ ਸ਼ਹਿਰਾਂ 'ਚ ਇਹਨਾਂ ਨੇ ਗੱਡੀਆਂ ਚੋਰੀ ਕੀਤੀਆਂ?
ਇਹਨਾਂ ਨੇ ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿਖੇ। ਜਿਵੇਂ ਕਿ ਮੈਂ ਪਹਿਲਾਂ ਕਿਹਾ, ਇਹ ਹੋਰ ਵੀ ਵੱਡੀ ਚੋਰੀਆਂ ਨੂੰ ਅੰਜਾਮ ਦੇ ਰਹੇ ਸੀ। ਇਹ ਅਜੇ ਤੱਕ ਪੁੱਛਗਿੱਛ ਵਿੱਚ 18 ਗੱਡੀਆਂ ਮੰਨੇ ਨੇ ਤੇ 18।